Rabta Punjab ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ ਹਾਂ। ਆਪਾਂ ਇੱਕ ਲੜੀ ਸ਼ੁਰੂ ਕੀਤੀ ਹੋਈ ਹੈ ਸ੍ਰੀ ਹਰਿਮੰਦਰ ਸਾਹਿਬ ਦੇ ਉੱਤੇ ਜੂਨ 84 ਵਿੱਚ ਹੋਏ ਹਮਲੇ ਦੀ। 1 ਜੂਨ ਤੋਂ ਲੈ ਕੇ 13 ਜੂਨ ਤੱਕ ਕੀ ਘਟਨਾਵਾਂ ਵਾਪਰੀਆਂ, ਦੇਸ਼ ਵਿਦੇਸ਼ ਦੇ ਵਿੱਚ ਇਸ ਦਾ ਅਸਰ ਕੀ ਹੋਇਆ, ਇਹਦੇ ਬਾਰੇ ਆਪਣੀ ਗੱਲਬਾਤ ਚੱਲ ਰਹੀ ਹੈ। 9 ਜੂਨ ਦੇ ਹਿੱਸੇ ਤਹਿਤ ਦੋ ਹਿੱਸੇ ਆਪਾਂ ਕਵਰ ਕਰ ਚੁੱਕੇ ਹਾਂ। ਆਖਰੀ ਹਿੱਸਾ ਜੋ ਬਿਰਤਾਂਤ ਹੈ, ਉਹਦੇ ਬਾਰੇ ਆਪਾਂ ਗੱਲ ਕਰਾਂਗੇ। ਕਿਤਾਬ ਹੈ ਸਾਕਾ ਨੀਲਾ ਤਾਰਾ, ਜੋ ਡਾਕਟਰ ਭਗਵਾਨ ਸਿੰਘ ਨੇ ਲਿਖੀ ਹੈ। ਡਾਕਟਰ ਭਗਵਾਨ ਸਿੰਘ ਉਸ ਮੌਕੇ ਮੌਜੂਦ ਸੀ ਜਦੋਂ ਭਾਰਤੀ ਫੌਜਾਂ ਨੇ ਸ੍ਰੀ ਹਰਿਮੰਦਰ ਸਾਹਿਬ ਤੇ ਅਟੈਕ ਕੀਤਾ ਤੇ ਅੱਖੀਂ ਘਟਨਾਵਾਂ ਉਹਨਾਂ ਨੇ ਸਾਰੀਆਂ ਵੇਖੀਆਂ ਨੇ। ਤੇ ਅੱਜ ਗੱਲ ਕਰਾਂਗੇ ਕਿ ਵਿਦੇਸ਼ਾਂ ਦੇ ਵਿੱਚ ਸ੍ਰੀ ਹਰਿਮੰਦਰ ਸਾਹਿਬ ਤੇ ਹੋਏ ਹਮਲੇ ਦਾ ਕੀ ਅਸਰ ਹੋਇਆ। ਸੋ ਕਰਦੇ ਹਾਂ ਗੱਲ ਸ਼ੁਰੂ। ਦੇਸ਼ ਵਿਦੇਸ਼ ਵਿੱਚ ਪ੍ਰਤੀਕਰਮ। ਸਿੱਖਾਂ ਉੱਤੇ ਹੋਏ ਇਸ ਜ਼ੁਲਮ ਦੇ ਭਿਆਨਕ ਪ੍ਰਤੀਕਰਮ ਸਾਹਮਣੇ ਆਉਣ ਲੱਗੇ। 6 ਜੂਨ ਦੀ ਰਾਤ ਨੂੰ ਰੋਪੜ ਨੇੜੇ ਭਾਖੜਾ ਨਹਿਰ ਤੋੜ ਦਿੱਤੀ ਗਈ, ਜਿਸ ਨਾਲ ਹਰਿਆਣਾ ਦੇ ਮਹਿੰਦਰਗੜ੍ਹ, ਰੋਹਤਕ ਅਤੇ ਭਵਾਨੀ ਵਿੱਚ ਪਾਣੀ ਦੀ ਕਿੱਲਤ ਪੈਦਾ ਹੋ ਗਈ। ਇਸ ਤੋਂ ਇਲਾਵਾ ਕਈ ਥਾਵਾਂ ਤੇ ਸਟੇਸ਼ਨਾਂ, ਸਕੂਲਾਂ ਅਤੇ ਡਾਕਖਾਨਿਆਂ ਨੂੰ ਅੱਗ ਲਾ ਦਿੱਤੀ ਗਈ। ਦਿੱਲੀ, ਬੰਬੇ, ਜੰਮੂ ਕਸ਼ਮੀਰ ਵਿੱਚ 6 ਜੂਨ ਨੂੰ ਹਿੰਸਕ ਪ੍ਰਦਰਸ਼ਨ ਹੋਏ। ਜੰਮੂ ਵਿੱਚ ਗੁਰੂ ਨਾਨਕ ਨਗਰ ਗੁਰਦੁਆਰੇ ਲਾਗੇ ਸਿੱਖ ਨੌਜਵਾਨ ਇਕੱਠੇ ਹੋਏ ਅਤੇ ਭਾਰਤ ਸਰਕਾਰ ਵੱਲੋਂ ਅੰਮ੍ਰਿਤਸਰ ਵਿੱਚ ਵਰਤਾਏ ਘੱਲੂਘਾਰੇ ਖਿਲਾਫ ਰੋਸ ਪ੍ਰਗਟਾਉਣ ਲੱਗੇ। ਜੰਮੂ ਕਸ਼ਮੀਰ ਆਰਮਡ ਪੁਲਿਸ ਨੇ ਉਹਨਾਂ ਨੂੰ ਖਿੰਡਾਉਣ ਦੀ ਕੋਸ਼ਿਸ਼ ਕੀਤੀ ਤਾਂ ਬੇਹੱਦ ਗੁੱਸੇ ਵਿੱਚ ਆਏ ਨੌਜਵਾਨ ਬੇਕਾਬੂ ਹੋ ਗਏ। ਇੱਕ ਜਣਾ ਕਿੱਧਰੋਂ ਟਰੱਕ ਚਲਾ ਕੇ ਲੈ ਆਇਆ ਤੇ ਉਸਨੇ ਪੁਲਿਸ ਦੇ ਨਾਕੇ ਉੱਤੇ ਚੜ੍ਹਾ ਦਿੱਤਾ, ਜਿੱਥੇ ਜੰਮੂ ਕਸ਼ਮੀਰ ਆਰਮਡ ਪੁਲਿਸ ਦੀ 8ਵੀਂ ਬਟਾਲੀਅਨ ਦਾ ਸਿਪਾਹੀ ਫਿਦਾ ਹੁਸੈਨ ਮਾਰਿਆ ਗਿਆ ਅਤੇ ਅੱਧੀ ਦਰਜਨ ਪੁਲਿਸ ਵਾਲੇ ਫੱਟੜ ਹੋ ਗਏ। ਨੌਜਵਾਨਾਂ ਨੇ ਪੁਲਿਸ ਵਾਲਿਆਂ ਤੇ ਭਾਰੀ ਪਥਰਾਅ ਵੀ ਕੀਤਾ। ਇਸ ਤੋਂ ਇਲਾਵਾ ਗਾਂਧੀ ਨਗਰ ਵਿੱਚ SBI ਦੀ ਬ੍ਰਾਂਚ ਅਤੇ ਡਾਕਖਾਨੇ ਨੂੰ ਅੱਗ ਲਗਾ ਦਿੱਤੀ। ਤਲਾਬ ਟਿੱਲੂ, ਤ੍ਰਿਕੁਟਾ ਨਗਰ, ਸਤਵਾਰੀ ਅਤੇ ਜੰਮੂ ਕੈਂਟ ਦੇ ਡਾਕਖਾਨਿਆਂ ਨੂੰ ਵੀ ਅੱਗ ਲਗਾ ਦਿੱਤੀ ਗਈ। ਜੰਮੂ ਤੋਂ ਬਾਹਰ ਪੁੰਛ, ਬੇਰੀ ਬ੍ਰਾਹਮਣਾ ਵਿੱਚ ਵੀ ਸਕੂਲ ਅਤੇ ਡਾਕਖਾਨੇ ਦੀਆਂ ਇਮਾਰਤਾਂ ਨੂੰ ਅੱਗ ਦੇ ਹਵਾਲੇ ਕਰ ਦਿੱਤਾ। ਸ੍ਰੀਨਗਰ ਵਿੱਚ ਵੀ ਨੌਜਵਾਨਾਂ ਨੇ ਭਾਰੀ ਰੋਸ ਪ੍ਰਦਰਸ਼ਨ ਕੀਤਾ। ਮਹਾਰਾਸ਼ਟਰ ਵਿੱਚ ਦੰਗਿਆਂ ਦੌਰਾਨ ਬਹੁਤ ਸਾਰੇ ਮੁਸਲਮਾਨਾਂ ਦੇ ਮਾਰੇ ਜਾਣ ਕਰਕੇ ਜੰਮੂ ਕਸ਼ਮੀਰ ਅਤੇ ਮੁਸਲਮਾਨ ਪਹਿਲਾਂ ਹੀ ਭਾਰੀ ਰੋਸ ਪ੍ਰਦਰਸ਼ਨ ਕਰ ਰਹੇ ਸਨ। ਸਰਕਾਰ ਨੇ ਉੱਥੇ BSF ਅਤੇ CRPF ਦੀਆਂ ਪੰਜ ਬਟਾਲੀਅਨਾਂ ਤਾਇਨਾਤ ਕਰ ਦਿੱਤੀਆਂ, ਜਿਨ੍ਹਾਂ ਵੱਲੋਂ ਕੀਤੀ ਗੋਲੀਬਾਰੀ ਨਾਲ ਸੱਤ ਪ੍ਰਦਰਸ਼ਨਕਾਰੀ ਮਾਰੇ ਗਏ ਅਤੇ ਦਰਜਨ ਜ਼ਖਮੀ ਹੋਏ। ਜੰਮੂ ਕਸ਼ਮੀਰ ਵਿੱਚ ਕਰਫਿਊ ਲਗਾ ਕੇ ਪੰਜਾਬ ਨਾਲ ਲੱਗਦੀ ਸਰਹੱਦ ਸੀਲ ਕਰ ਦਿੱਤੀ। ਦਿੱਲੀ ਵਿੱਚ ਅਕਾਲੀ ਦਲ ਨੇ 6 ਜੂਨ ਦੀ ਪ੍ਰੈਸ ਕਾਨਫਰੰਸ ਕਰਕੇ ਅਗਲੇ ਦਿਨ ਦਿੱਲੀ ਬੰਦ ਦਾ ਸੱਦਾ ਦਿੱਤਾ। ਇਸ ਪ੍ਰੈਸ ਕਾਨਫਰੰਸ ਦੌਰਾਨ ਬਹੁਤ ਸਾਰੇ ਸਿੱਖ ਨੌਜਵਾਨ ਇਕੱਠੇ ਹੋ ਗਏ ਅਤੇ ਸਰਕਾਰ ਖਿਲਾਫ ਨਾਅਰੇਬਾਜ਼ੀ ਕਰਨ ਲੱਗੇ।
ਪੁਲਿਸ ਨੇ ਦਫਾ 144 ਦਾ ਹਵਾਲਾ ਦੇ ਕੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਨੌਜਵਾਨ ਜ਼ਿਆਦਾ ਗਿਣਤੀ ਵਿੱਚ ਹੋਣ ਕਰਕੇ ਗੁਰਦੁਆਰੇ ਤੋਂ ਬਾਹਰ ਰੋਡ ਤੇ ਆ ਗਏ ਅਤੇ ਬਾਬਾ ਖੜਕ ਸਿੰਘ ਮਾਰਗ ਬੰਦ ਕਰ ਦਿੱਤਾ। ਪੁਲਿਸ ਨੇ ਪ੍ਰਦਰਸ਼ਨਕਾਰੀ ਸਿੱਖ ਨੌਜਵਾਨਾਂ ਨੂੰ ਖਿੰਡਾਉਣ ਲਈ ਅੱਥਰੂ ਗੈਸ, ਲਾਠੀਚਾਰਜ, ਗੋਲੀ ਦਾ ਪ੍ਰਯੋਗ ਵੀ ਕੀਤਾ, ਜਿਸ ਨਾਲ ਇੱਕ ਸਿੱਖ ਦੀ ਮੌਤ, 19 ਜ਼ਖਮੀ ਹੋਏ ਅਤੇ 26 ਵਿਅਕਤੀਆਂ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ। ਉਸੇ ਸ਼ਾਮ ਅਗਲੇ ਦਿਨ ਫਿਰ ਇਕੱਠ ਹੋਇਆ। ਪੁਲਿਸ ਨਾਲ ਝੜਪ ਵਿੱਚ ਇੱਕ ਹੋਰ ਸਿੱਖ ਮਾਰਿਆ ਗਿਆ ਅਤੇ ਕਈ ਜ਼ਖਮੀ ਹੋਏ। ਪੁਲਿਸ ਨੇ 100 ਦੇ ਕਰੀਬ ਸਿੱਖਾਂ ਨੂੰ ਗ੍ਰਿਫਤਾਰ ਵੀ ਕੀਤਾ, ਜਿਨ੍ਹਾਂ ਨੂੰ ਮੈਜਿਸਟ੍ਰੇਟ ਨੇ ਜ਼ਮਾਨਤ ਦੇਣ ਤੋਂ ਨਾਂਹ ਕਰ ਦਿੱਤੀ ਅਤੇ ਸਾਰਿਆਂ ਨੂੰ ਜੇਲ੍ਹ ਭੇਜ ਦਿੱਤਾ। ਪਰ ਇਹ ਪ੍ਰਦਰਸ਼ਨ ਜਗ੍ਹਾ ਜਗ੍ਹਾ ਹੁੰਦਾ ਹੀ ਰਿਹਾ। 10 ਜੂਨ ਨੂੰ ਕਰਫਿਊ ਖੁੱਲ੍ਹਣ ਤੇ ਚੰਡੀਗੜ੍ਹ ਦੇ 19 ਸੈਕਟਰ ਗੁਰਦੁਆਰੇ ਵਿੱਚ ਜਦ ਸਿੱਖ ਰੋਸ ਪ੍ਰਦਰਸ਼ਨ ਲਈ ਇਕੱਠੇ ਹੋਣ ਲੱਗੇ ਤਾਂ ਉੱਥੇ ਫਿਰ ਕਰਫਿਊ ਲਾ ਦਿੱਤਾ ਗਿਆ। ਹਰਿਆਣਾ ਵਿੱਚ ਕਰਨਾਲ ਅਤੇ ਗੁੜਗਾਂਵ ਵਿੱਚ ਰੋਸ ਪ੍ਰਦਰਸ਼ਨ ਹੋਏ। ਬੰਬੇ ਅਤੇ ਦੱਖਣੀ ਰਾਜਾਂ ਵਿੱਚ ਵੀ ਰੋਸ ਪ੍ਰਗਟਾਵੇ ਕੀਤੇ ਗਏ। ਕਲਕੱਤਾ ਵਿੱਚ 50 ਬੰਦਿਆਂ ਨੇ ਲਗਾਤਾਰ ਭੁੱਖ ਹੜਤਾਲ ਕਰਨ ਦਾ ਫੈਸਲਾ ਕੀਤਾ, ਜਿੱਥੇ 24 ਘੰਟੇ ਬਾਅਦ ਅਗਲਾ ਜਥਾ ਆ ਜਾਂਦਾ। ਬੰਗਲੌਰ ਵਿੱਚ ਤਾਂ ਇੱਕ ਜਲੂਸ ਦੀ ਅਗਵਾਈ IAS ਅਫਸਰ ਚਰਨਜੀਤ ਸਿੰਘ ਨੇ ਕੀਤੀ, ਜੋ ਬੰਗਲੌਰ ਦੀਆਂ ਗਲੀਆਂ ਵਿੱਚੋਂ ਹੁੰਦਾ ਹੋਇਆ ਰਾਜ ਭਵਨ ਪਹੁੰਚਿਆ, ਜਿੱਥੇ ਇੱਕ ਮੈਮੋਰੰਡਮ ਦੇ ਕੇ ਰਾਸ਼ਟਰਪਤੀ ਦੇ ਅਸਤੀਫੇ ਦੀ ਮੰਗ ਕੀਤੀ ਗਈ। ਰਾਜਸਥਾਨ ਦੇ ਸਿੱਖਾਂ ਨੇ ਸ੍ਰੀ ਗੰਗਾ ਨਗਰ ਵਿੱਚ ਭਾਰੀ ਰੋਸ ਮੁਜ਼ਾਹਰਾ ਕੀਤਾ। ਸੋ ਥਾਂ ਥਾਂ ਤੇ ਇੱਕ ਤਰ੍ਹਾਂ ਨਾਲ ਰੋਸ ਪ੍ਰਗਟਾਵਾ ਕੀਤਾ ਗਿਆ, ਜੋ ਭਾਰਤੀ ਹਕੂਮਤ ਨੇ ਸ੍ਰੀ ਹਰਿਮੰਦਰ ਸਾਹਿਬ ਤੇ ਅਟੈਕ ਕੀਤਾ ਗਿਆ ਸੀ। ਵਿਦੇਸ਼ ਵਿੱਚ ਯੂਕੇ ਵਿੱਚ ਸਿੱਖਾਂ ਨੇ ਲੰਡਨ ਵਿੱਚ ਇਕੱਠ ਕਰਕੇ ਭਾਰਤ ਸਰਕਾਰ ਖਿਲਾਫ ਭਾਰੀ ਰੋਸ ਪ੍ਰਗਟ ਕੀਤਾ। ਇਸ ਰੋਸ ਮੁਜ਼ਾਹਰੇ ਨੂੰ ਰੋਕਣ ਲਈ ਭਾਰਤ ਸਰਕਾਰ ਨੇ ਭਾਰੀ ਲਾਬਿੰਗ ਕੀਤੀ। ਭਾਰਤੀ ਵਿਦੇਸ਼ ਮੰਤਰਾਲੇ ਨੇ ਬ੍ਰਿਟਿਸ਼ ਪ੍ਰਧਾਨ ਮੰਤਰੀ ਮਾਰਗਰੇਟ ਥੈਚਰ ਦੇ ਵਿਦੇਸ਼ ਸਕੱਤਰ ਜਾਫਰੀ ਹੋਬ ਉੱਤੇ ਭਾਰੀ ਦਬਾਅ ਬਣਾਇਆ ਕਿ ਉਹ ਸਿੱਖ ਪ੍ਰੋਟੈਸਟ ਨੂੰ ਬੈਨ ਕਰ ਦੇਵੇ, ਵਰਨਾ ਇਸ ਦਾ ਬੁਰਾ ਅਸਰ 5 ਬਿਲੀਅਨ ਪਾਉਂਡ ਦੇ ਵੇਸਟਲੈਂਡ ਹੈਲੀਕਾਪਟਰ ਸੌਦੇ ਉੱਤੇ ਪਵੇਗਾ। ਜਾਫਰੀ ਹੋਬ ਭਾਰਤ ਨੂੰ ਹੈਲੀਕਾਪਟਰ ਵੇਚਣ ਲਈ ਇੰਨਾ ਕਾਹਲਾ ਸੀ ਕਿ ਉਹ ਹਰ ਕੀਮਤ ਤੇ ਚਾਹੁੰਦਾ ਸੀ ਕਿ ਸਕਾਟਲੈਂਡ ਯਾਰਡ ਪੁਲਿਸ ਇਸ ਰੋਸ ਮੁਜ਼ਾਹਰੇ ਨੂੰ ਬੈਨ ਕਰੇ। ਇਹਦੇ ਲਈ ਉਸਨੇ UK's Public Orders Act 1936, ਜੋ ਹਰ ਕਿਸੇ ਨੂੰ ਸ਼ਾਂਤੀਪੂਰਨ ਰੋਸ ਮੁਜ਼ਾਹਰੇ ਦੀ ਆਗਿਆ ਦਿੰਦਾ ਹੈ, ਨੂੰ ਬਦਲਣ ਲਈ ਖਰੜਾ ਵੀ ਤਿਆਰ ਕਰਾ ਲਿਆ, ਪਰ ਗ੍ਰਹਿ ਸਕੱਤਰ ਨੇ ਉਸ ਦਾ ਇਹ ਪ੍ਰਪੋਜ਼ਲ ਅਸਵੀਕਾਰ ਕਰ ਦਿੱਤਾ ਅਤੇ ਸਿੱਖ ਪ੍ਰੋਟੈਸਟ ਹੋਣ ਦਿੱਤਾ। ਅਸਲ ਵਿੱਚ 7 ਤੋਂ 9 ਜੂਨ 1984 ਤੱਕ ਲੰਡਨ ਦੇ ਲੈਨਕਾਸਟਰ ਹਾਊਸ ਵਿੱਚ ਸੱਤ ਵੱਡੇ ਉਦਯੋਗਿਕ ਦੇਸ਼ਾਂ ਦੀ ਇਕਨਾਮਿਕ ਮੀਟ ਹੋ ਰਹੀ ਸੀ, ਜਿਸ ਵਿੱਚ ਬਰਤਾਨੀਆ, ਅਮਰੀਕਾ, ਕੈਨੇਡਾ, ਜਰਮਨੀ, ਫਰਾਂਸ, ਇਟਲੀ ਅਤੇ ਜਾਪਾਨ ਦੇ ਰਾਸ਼ਟਰ ਪ੍ਰਮੁੱਖ ਭਾਗ ਲੈ ਰਹੇ ਸਨ।
ਦੁਨੀਆ ਭਰ ਦਾ ਮੀਡੀਆ ਉੱਥੇ ਕਵਰੇਜ ਲਈ ਆਇਆ ਹੋਇਆ ਸੀ। ਇਸ ਲਈ ਭਾਰਤ ਸਰਕਾਰ ਨੇ ਇੱਥੇ ਵਿਰੋਧ ਪ੍ਰਦਰਸ਼ਨ ਰੋਕਣ ਤੇ ਜ਼ਿਆਦਾ ਜ਼ੋਰ ਲਾਇਆ। 9 ਜੂਨ ਨੂੰ ਸਿੱਖਾਂ ਨੇ ਹਾਈਡ ਪਾਰਕ ਲੰਡਨ ਵਿੱਚ ਇਕੱਠ ਕੀਤਾ ਅਤੇ ਭਾਰਤੀ ਐਮਬੈਸੀ ਵੱਲ ਰੋਸ ਮਾਰਚ ਕੀਤਾ। ਇਸ ਵਿੱਚ ਕਸ਼ਮੀਰੀ ਲੀਡਰ ਅਮਾਨੁੱਲਾ ਖਾਨ, ਰਜ਼ਾ ਜ਼ਮਾਨ ਅਲੀ ਅਤੇ ਪ੍ਰਸਿੱਧ ਵਕੀਲ ਰਾਸ਼ਿਦ ਮਿਰਜ਼ਾ ਵੀ ਸ਼ਾਮਲ ਹੋਏ, ਜਿਨ੍ਹਾਂ ਦੀ ਸ਼ਮੂਲੀਅਤ ਨਾਲ ਭਾਰਤ ਵੱਲੋਂ ਇਹ ਪ੍ਰਚਾਰ ਕੀਤਾ ਗਿਆ ਕਿ ਯੂਕੇ ਰੈਲੀ ਪਿੱਛੇ ਪਾਕਿਸਤਾਨ ਦਾ ਹੱਥ ਸੀ। ਇਸ ਤੋਂ ਇਲਾਵਾ ਕੈਨੇਡਾ ਦੇ ਵੈਨਕੂਵਰ ਵਿੱਚ 15,000 ਸਿੱਖ ਇਕੱਠੇ ਹੋਏ। ਉਹਨਾਂ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦਾ ਪੁਤਲਾ ਅਤੇ ਭਾਰਤੀ ਝੰਡਾ ਸਾੜ ਕੇ ਰੋਸ ਪ੍ਰਗਟ ਕੀਤਾ। ਕੈਨੇਡਾ ਦੇ ਹੋਰ ਸ਼ਹਿਰਾਂ ਟੋਰਾਂਟੋ, ਮਾਂਟਰੀਆਲ ਵਿੱਚ ਵੀ ਵੱਡੇ ਰੋਸ ਪ੍ਰਦਰਸ਼ਨ ਕੀਤੇ ਗਏ। ਅਮਰੀਕਾ ਵਿੱਚ ਸਿੱਖਾਂ ਨੇ 8 ਜੂਨ ਨੂੰ ਵੱਡਾ ਇਕੱਠ ਕਰਕੇ ਭਾਰਤੀ ਐਮਬੈਸੀ ਅੱਗੇ ਰੋਸ ਵਿਖਾਵਾ ਕੀਤਾ। ਇਸ ਤੋਂ ਇਲਾਵਾ ਲਾਸ ਏਂਜਲਸ, ਸੈਨ ਫਰਾਂਸਿਸਕੋ, ਸ਼ਿਕਾਗੋ ਤੋਂ ਹਜ਼ਾਰਾਂ ਸਿੱਖ ਨਿਊਯਾਰਕ ਦੇ ਯੂਨਾਈਟਿਡ ਨੇਸ਼ਨ ਪਲਾਜ਼ਾ ਸਾਹਮਣੇ ਇਕੱਠੇ ਹੋਏ, ਰੋਸ ਪ੍ਰਦਰਸ਼ਨ ਕੀਤਾ। ਨੈਰੋਬੀ, ਕੀਨੀਆ ਤੋਂ ਗੁਰਦੁਆਰਾ ਰਾਮਗੜ੍ਹੀਆ ਬੋਰਡ ਦੇ ਚੇਅਰਮੈਨ ਤਰਲੋਕ ਸਿੰਘ ਨਾਮਧਾਰੀ ਨੇ ਭਾਰਤ ਦੇ ਹਾਈ ਕਮਿਸ਼ਨਰ ਰਾਹੀਂ ਰਾਸ਼ਟਰਪਤੀ ਦੇ ਨਾਮ ਰੋਸ ਪੱਤਰ ਭੇਜਿਆ। ਇਸ ਤਰ੍ਹਾਂ ਜਿੱਥੇ-ਜਿੱਥੇ ਵੀ ਸਿੱਖ ਬੈਠੇ ਹੋਏ ਸਨ, ਉਹਨਾਂ ਨੇ ਸਮਰੱਥਾ ਅਨੁਸਾਰ ਇਸ ਹਮਲੇ ਦਾ ਡਟਵਾਂ ਵਿਰੋਧ ਕੀਤਾ। ਪਰ ਕੁਝ ਵੱਡੀਆਂ ਭਾਰਤੀ ਰਾਜਨੀਤਿਕ ਪਾਰਟੀਆਂ ਨੇ ਸਿੱਖਾਂ ਦੇ ਇਸ ਮੁਕੱਦਸ ਸਥਾਨ ਤੇ ਹੋਏ ਹਮਲੇ ਦਾ ਨਾ ਤਾਂ ਵਿਰੋਧ ਕੀਤਾ ਅਤੇ ਨਾ ਹੀ ਹਮਾਇਤ ਕੀਤੀ। ਜਿਵੇਂ ਭਾਰਤੀ ਜਨਤਾ ਪਾਰਟੀ ਦੇ ਸੇਲਮ, ਤਾਮਿਲਨਾਡੂ ਵਿੱਚ ਚੱਲ ਰਹੇ ਇਜਲਾਸ ਵਿੱਚ ਮੋਰਾਰਜੀ ਦੇਸਾਈ, ਚੰਦਰ ਸ਼ੇਖਰ, ਮਧੂ ਦੰਡਵਤੇ ਨੇ ਪੰਜਾਬ ਸਮੱਸਿਆ ਲਈ ਕਾਂਗਰਸ ਸਰਕਾਰ ਨੂੰ ਜ਼ਿੰਮੇਵਾਰ ਠਹਿਰਾਇਆ। ਡੀਐਮਕੇ ਦੇ ਪ੍ਰਧਾਨ ਕਰੁਣਾਨਿਧੀ ਨੇ ਕਿਹਾ ਕਿ ਜੇ ਸਮਾਂ ਰਹਿੰਦਿਆਂ ਕੇਂਦਰ ਧਿਆਨ ਦਿੰਦਾ ਤਾਂ ਸਮੱਸਿਆ ਇੰਨੀ ਗੰਭੀਰ ਨਹੀਂ ਸੀ ਹੋਣੀ। ਸੀਪੀਆਈ ਅਤੇ ਸੀਪੀਐਮ ਨੇ ਵੀ ਇਹੋ ਰਾਗ ਅਲਾਪਿਆ ਕਿ ਜੇ ਕਾਂਗਰਸ ਸਰਕਾਰ ਵਿਰੋਧੀ ਧਿਰਾਂ ਦਾ ਸੁਝਾਅ ਮੰਨ ਲੈਂਦੀ ਤਾਂ ਗੱਲ ਇੱਥੋਂ ਤੱਕ ਨਹੀਂ ਸੀ ਪਹੁੰਚਣੀ। ਉਹਨਾਂ ਦਾ ਸੁਝਾਅ ਇਹ ਸੀ ਕਿ ਤਿੰਨ ਧਿਰੀ ਸਰਕਾਰ, ਵਿਰੋਧੀ ਧਿਰ ਅਤੇ ਅਕਾਲੀ ਦਲ ਗੱਲਬਾਤ ਹੋਵੇ। 12 ਜੂਨ ਨੂੰ ਬੰਗਾਲ ਦੇ ਮੁੱਖ ਮੰਤਰੀ ਜੋਤੀ ਬਾਸੂ ਨੇ ਪ੍ਰਧਾਨ ਮੰਤਰੀ ਨੂੰ ਮਿਲ ਕੇ ਸੁਝਾਅ ਦਿੱਤਾ ਕਿ ਪੰਜਾਬ ਵਿੱਚ ਹਾਲਾਤ ਸੁਖਾਵੇਂ ਬਣਾਉਣ ਲਈ ਯਤਨ ਕੀਤੇ ਜਾਣ ਅਤੇ ਵਿਰੋਧੀ ਪਾਰਟੀਆਂ ਨੂੰ ਵੀ ਭਰੋਸੇ ਵਿੱਚ ਲਿਆ ਜਾਵੇ। ਇਸ ਦੇ ਉਲਟ ਭਾਰਤ ਵਿੱਚ ਹਰ ਰਾਜਨੀਤਿਕ ਪਾਰਟੀ ਅਤੇ ਹਿੰਦੂ ਧਾਰਮਿਕ ਆਗੂਆਂ ਨੇ ਸਿੱਖਾਂ ਤੇ ਹੋਏ ਇਸ ਹਮਲੇ ਦਾ ਪੁਰਜ਼ੋਰ ਸਵਾਗਤ ਕੀਤਾ। ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਕਿਹਾ ਕਿ ਅਸੀਂ ਉੱਥੇ ਫੌਜ ਭੇਜੀ ਕਿਉਂਕਿ ਉੱਥੇ ਇਸ ਦੀ ਲੋੜ ਸੀ। ਇੰਦਰਾ ਗਾਂਧੀ ਨੇ ਸੰਡੇ ਟਾਈਮਜ਼ ਲੰਡਨ ਦੇ ਐਡੀਟਰ ਐਂਡਰਿਊ ਨੀਲ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਅਕਾਲੀ ਲੀਡਰ ਗਰਮ ਖਿਆਲੀਆਂ ਦੇ ਹੱਥਾਂ ਦੀਆਂ ਕਠਪੁਤਲੀਆਂ ਬਣ ਚੁੱਕੇ ਸਨ। ਜਿੰਨਾ ਚਿਰ ਇਸ ਕਾਰਵਾਈ ਨੂੰ ਟਾਲਿਆ ਜਾ ਸਕਦਾ ਸੀ, ਅਸੀਂ ਟਾਲਦੇ ਰਹੇ ਅਤੇ ਬਹੁਤ ਸਮਾਂ ਗਵਾਇਆ, ਪਰ ਹੁਣ ਇਹ ਜ਼ਰੂਰੀ ਹੋ ਗਿਆ ਸੀ। ਉਸ ਨੇ 11 ਜੂਨ ਨੂੰ ਲਦਾਖ ਦੇ ਤ੍ਰਿਸੂਲ ਸਟੇਡੀਅਮ ਵਿੱਚ ਫੌਜੀਆਂ ਨੂੰ ਸੰਬੋਧਨ ਕਰਦਿਆਂ ਵਧਾਈ ਦਿੱਤੀ।
ਕਿ ਉਹਨਾਂ ਨੇ ਜਾਨਾਂ ਦੀ ਪਰਵਾਹ ਨਾ ਕਰਦਿਆਂ ਵੱਖਵਾਦੀਆਂ ਖਿਲਾਫ ਦੇਸ਼ ਦੀ ਲੜਾਈ ਲੜੀ। ਹਰਿਆਣਾ ਦੇ ਮੁੱਖ ਮੰਤਰੀ ਭਜਨ ਲਾਲ ਨੇ ਪ੍ਰੈਸ ਕਾਨਫਰੰਸ ਕਰਕੇ ਫੌਜ ਨੂੰ ਜਿੱਤ ਲਈ ਵਧਾਈ ਦਿੱਤੀ। ਉਸਨੇ ਕਿਹਾ ਕਿ ਕੇਂਦਰ ਨੂੰ ਅਜਿਹਾ ਕਾਨੂੰਨ ਲਿਆਉਣਾ ਚਾਹੀਦਾ ਹੈ ਜਿਸ ਅਨੁਸਾਰ ਅਪਰਾਧੀ ਧਾਰਮਿਕ ਸਥਾਨਾਂ ਵਿੱਚ ਪਨਾਹ ਨਾ ਲੈ ਸਕਣ। ਹੈਦਰਾਬਾਦ ਵਿੱਚ ਭਾਜਪਾ ਪ੍ਰਧਾਨ ਅਟਲ ਬਿਹਾਰੀ ਵਾਜਪਾਈ ਨੇ ਕਿਹਾ ਕਿ ਇਸ ਗੱਲ ਦੀ ਜਾਂਚ ਹੋਣੀ ਚਾਹੀਦੀ ਹੈ ਕਿ ਇੰਨੇ ਮਾਰੂ ਹਥਿਆਰ ਹਰਿਮੰਦਰ ਸਾਹਿਬ ਵਿੱਚ ਕਿਵੇਂ ਆਏ। ਉਸਨੇ ਇਸ ਨੂੰ ਕੇਂਦਰੀ ਅਤੇ ਰਾਜ ਦੀਆਂ ਖੁਫੀਆ ਏਜੰਸੀਆਂ ਦੀ ਨਾਕਾਮਯਾਬੀ ਕਿਹਾ। ਹਰਿਆਣੇ ਵਿੱਚ ਹੋ ਰਹੇ ਬੀਜੇਪੀ ਦੇ ਸੈਸ਼ਨ ਵਿੱਚ ਵੀ ਦੇਰੀ ਨਾਲ ਚੁੱਕਿਆ ਗਿਆ ਸਹੀ ਕਦਮ ਕਹਿ ਕੇ ਇਸ ਦਾ ਸਵਾਗਤ ਕੀਤਾ ਗਿਆ। ਬੀਜੇਪੀ ਸੈਸ਼ਨ ਜੋ ਕੁਰੂਕਸ਼ੇਤਰ ਵਿੱਚ ਹੋ ਰਿਹਾ ਸੀ ਵਿੱਚ ਉਹਨਾਂ ਬੇਕਸੂਰ ਲੋਕਾਂ ਤੋਂ ਪਰਚੇ ਵਾਪਸ ਲੈਣ ਦੀ ਮੰਗ ਵੀ ਕੀਤੀ, ਜਿਨ੍ਹਾਂ ਨੇ ਨਾਰਨੌਲ ਅਤੇ ਕੈਥਲ ਵਿੱਚ ਫਰਵਰੀ ਮਹੀਨੇ ਵਿੱਚ ਸਿੱਖਾਂ ਉੱਤੇ ਹਮਲੇ ਕਰਕੇ ਉਹਨਾਂ ਨੂੰ ਲੁੱਟਿਆ ਅਤੇ ਮਾਰਿਆ ਸੀ। ਬੀਜੇਪੀ ਜਨਰਲ ਸਕੱਤਰ ਹਿੱਤ ਬਲਾਸੀ ਨੇ ਇਸ ਹਮਲੇ ਦਾ ਸਵਾਗਤ ਕਰਦਿਆਂ ਕਿਹਾ ਕਿ ਹਿੰਦੂਆਂ ਨੇ ਸੁੱਖ ਦਾ ਸਾਹ ਲਿਆ ਹੈ, ਜੋ 2 ਸਾਲ ਤੋਂ ਡਰੇ ਹੋਏ ਸਨ, ਜੋ 2 ਸਾਲ ਤੋਂ ਡਰ ਦੇ ਸਾਏ ਹੇਠ ਜੀ ਰਹੇ ਸਨ। ਉਸਨੇ ਇਹ ਵੀ ਆਸ ਪ੍ਰਗਟਾਈ ਕਿ ਬਚ ਗਏ ਸਾਰੇ ਵੱਖਵਾਦੀ ਛੇਤੀ ਫੜ ਲਏ ਜਾਣਗੇ। ਆਪਣੀ ਮਾਤਰ ਭੂਮੀ ਪੰਜਾਬ ਲਈ ਲੜਨ ਵਾਲੇ ਸਿੱਖਾਂ ਨੂੰ ਉਹ ਵੱਖਵਾਦੀ ਕਹਿ ਰਿਹਾ ਸੀ। ਸਾਬਕਾ ਰਾਸ਼ਟਰਪਤੀ ਨੀਲਮ ਸੰਜੀਵਾ ਰੈਡੀ ਨੇ ਇਸ ਨੂੰ ਨਾ ਟਾਲਿਆ ਜਾ ਸਕਣ ਵਾਲਾ ਘਟਨਾਕ੍ਰਮ ਕਿਹਾ। ਉਸਨੇ ਕਿਹਾ ਕਿ ਧਰਮ ਸਥਾਨਾਂ ਨੂੰ ਅਪਰਾਧੀਆਂ ਦੀ ਪਨਾਹਗਾਹ ਨਹੀਂ ਬਣਨ ਦੇਣਾ ਚਾਹੀਦਾ। ਉਸ ਦੀ ਨਜ਼ਰ ਵਿੱਚ ਹਾਰੇ ਹੋਏ ਸਿੱਖ ਅਪਰਾਧੀ ਸਨ। ਜਗਨਨਾਥਪੁਰੀ ਮੱਠ ਦੇ ਸ਼ੰਕਰਾਚਾਰੀਆ ਨਿਰਜਾਦੇਵ ਤੀਰਥ ਸਵਾਮੀ ਨੇ ਕਿਹਾ ਕਿ ਲੋਕ ਆਪਣੇ ਧਰਮ ਦੀ ਆਪ ਹੀ ਬੇਹੁਰਮਤੀ ਕਰਦੇ ਹਨ। ਉਸਨੇ ਕਿਹਾ ਕਿ ਉਹ ਪਿਛਲੇ 2 ਸਾਲਾਂ ਤੋਂ ਕਹਿ ਰਿਹਾ ਸੀ ਕਿ ਵੱਖ ਅੱਤਵਾਦੀਆਂ ਨਾਲ ਸਖਤੀ ਨਾਲ ਨਜਿੱਠਿਆ ਜਾਣਾ ਚਾਹੀਦਾ ਹੈ। ਰਾਸ਼ਟਰੀ ਸਵੈਮ ਸੇਵਕ ਸੰਘ ਦੇ ਮੁਖੀ ਬਾਲਾ ਸਾਹਿਬ ਦਿਓਰਸ ਨੇ ਨਾਗਪੁਰ ਵਿੱਚ ਸਵੈਮ ਸੇਵਕਾਂ ਦੇ ਸਾਲਾਨਾ ਇਜਲਾਸ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਅੰਮ੍ਰਿਤਸਰ ਹਰਿਮੰਦਰ ਸਾਹਿਬ ਸਮੂਹ ਵਿੱਚ ਸਰਕਾਰ ਨੇ ਉਹੀ ਕੀਤਾ ਜੋ ਕੀਤਾ ਜਾਣਾ ਚਾਹੀਦਾ ਸੀ। ਇਸ ਦਾ ਹੋਰ ਕੋਈ ਬਦਲ ਨਹੀਂ ਸੀ। ਰਾਜਕੋਟ ਦੀ ਪ੍ਰੈਸ ਕਲੱਬ ਨੇ ਭਾਰਤੀ ਫੌਜ ਦੀ ਅੰਮ੍ਰਿਤਸਰ ਵਿਚਲੀ ਜਿੱਤ ਤੇ ਪ੍ਰਧਾਨ ਮੰਤਰੀ ਨੂੰ ਵਧਾਈ ਦਿੱਤੀ। ਮੱਧ ਪ੍ਰਦੇਸ਼ ਤੋਂ ਸਾਬਕਾ ਕੇਂਦਰੀ ਮੰਤਰੀ ਵਿਦਿਆ ਆਚਰਨ ਸ਼ੁਕਲ ਨੇ ਫੌਜੀ ਕਾਰਵਾਈ ਦੀ ਸ਼ਲਾਘਾ ਕਰਦਿਆਂ ਸੁਝਾਅ ਦਿੱਤਾ ਕਿ ਗੁਰਦੁਆਰਾ ਐਕਟ ਵਿੱਚ ਸੋਧ ਕਰਕੇ ਯਕੀਨੀ ਬਣਾਇਆ ਜਾਵੇ ਕਿ ਅਪਰਾਧੀ ਗੁਰਦੁਆਰਿਆਂ ਜਾਂ ਗੁਰਦੁਆਰਿਆਂ ਦਾ ਦੁਰਉਪਯੋਗ ਨਾ ਕਰ ਸਕਣ। ਉਸਨੇ ਸਿੱਖਾਂ ਦੇ ਮੀਰੀ ਪੀਰੀ ਦੇ ਸਿਧਾਂਤ ਤੇ ਹਮਲਾ ਕਰਦਿਆਂ ਕਿਹਾ ਕਿ ਅਸੀਂ ਵੇਖ ਲਿਆ ਹੈ ਕਿ ਧਰਮ ਅਤੇ ਰਾਜਨੀਤੀ ਨੂੰ ਇਕੱਠਾ ਕਰਨਾ ਕਿੰਨਾ ਖਤਰਨਾਕ ਹੋ ਸਕਦਾ ਹੈ। ਪੰਜਾਬ ਵਿਚਲੇ ਕਾਂਗਰਸੀ ਲੀਡਰਾਂ ਨੂੰ ਵੀ ਬਿਆਨ ਦੇਣ ਲਈ ਕਿਹਾ ਗਿਆ, ਜਿਸ ਵਿੱਚ ਸਭ ਤੋਂ ਪਹਿਲਾਂ ਪੰਜਾਬ ਦੇ ਚਾਰ ਸਾਬਕਾ ਮੰਤਰੀਆਂ ਸੰਤੋਖ ਸਿੰਘ ਰੰਧਾਵਾ, ਹਰਚਰਨ ਸਿੰਘ ਅਜਨਾਲਾ, ਵੀਰਪਾਲ ਸਿੰਘ, ਡਾਕਟਰ ਕੇਵਲ ਕ੍ਰਿਸ਼ਨ ਅਤੇ ਐਮਐਲਏ ਸੱਜਣ ਕੁਮਾਰ ਨੇ ਫੌਜੀ ਹਮਲੇ ਦੀ ਸ਼ਲਾਘਾ ਕੀਤੀ।
ਪੰਜਾਬ ਕਾਂਗਰਸ ਦੇ ਸਾਬਕਾ ਪ੍ਰਧਾਨ ਮਹਿੰਦਰ ਸਿੰਘ ਗਿੱਲ, ਸਾਬਕਾ ਡਿਪਟੀ ਸਪੀਕਰ ਨਸੀਬ ਸਿੰਘ ਗਿੱਲ ਅਤੇ ਹਰਬੀਰ ਸਿੰਘ ਢਿੱਲੋਂ ਨੇ ਦਿੱਲੀ ਤੋਂ ਇੱਕ ਬਿਆਨ ਦੇ ਕੇ ਕਿਹਾ ਕਿ ਹਰਿਮੰਦਰ ਸਾਹਿਬ ਦੀ ਹੋਈ ਬੇਅਦਬੀ ਲਈ ਜਥੇਦਾਰ ਟੌਹੜਾ ਜ਼ਿੰਮੇਵਾਰ ਹੈ, ਜਿਸ ਦੀ ਸਹਿਮਤੀ ਨਾਲ ਅੱਤਵਾਦੀ ਅੰਦਰ ਇੰਨੇ ਮਾਰੂ ਹਥਿਆਰ ਲਿਜਾਣ ਵਿੱਚ ਕਾਮਯਾਬ ਹੋਏ। ਉਹਨਾਂ ਨੇ ਦੇਸ਼ ਵਿਦੇਸ਼ ਦੇ ਸਿੱਖਾਂ ਨੂੰ ਅਫਵਾਹਾਂ ਤੇ ਭਰੋਸਾ ਨਾ ਕਰਨ ਲਈ ਕਿਹਾ, ਪਰ ਉਹਨਾਂ ਇਹ ਨਾ ਦੱਸਿਆ ਕਿ ਅਫਵਾਹਾਂ ਕਿਹੜੀਆਂ ਸਨ, ਜਦ ਸਾਰਾ ਜ਼ੁਲਮੀ ਸਾਕਾ ਸਪਸ਼ਟ ਹੋ ਚੁੱਕਿਆ ਸੀ। ਭਾਰਤੀ ਅਖਬਾਰਾਂ ਨੇ ਵੀ ਸਿੱਖਾਂ ਖਿਲਾਫ ਜ਼ਹਿਰ ਉਗਲਣ ਵਿੱਚ ਆਪਣਾ ਯੋਗਦਾਨ ਪਾਇਆ। ਦਾ ਹਿੰਦੂ ਮਦਰਾਸ ਨੇ ਲਿਖਿਆ ਕਿ ਹੁਣ ਜਦੋਂ ਗੋਲਡਨ ਟੈਂਪਲ ਵਾਲਾ ਤੂਫਾਨ ਸਾਰੇ ਦੇਸ਼ ਨੇ ਅੱਖੀਂ ਵੇਖਿਆ ਹੈ, ਤਾਂ ਇਹ ਪੁੱਛਿਆ ਜਾਣਾ ਚਾਹੀਦਾ ਹੈ ਕਿ ਅੱਤਵਾਦ ਇੰਨਾ ਜੰਗਲੀ ਰੂਪ ਕਿਵੇਂ ਧਾਰਨ ਕਰ ਗਿਆ। ਨਾਰਦਰਨ ਇੰਡੀਆ ਪੱਤਰਿਕਾ ਇਲਾਹਾਬਾਦ ਨੇ ਲਿਖਿਆ ਕਿ ਉਦੋਂ ਵੱਖਵਾਦੀਆਂ ਅੱਗੇ ਨਰਮ ਖਿਆਲੀ ਅਕਾਲੀ ਲੀਡਰ ਬੇਬੱਸ ਸਨ। ਹੁਣ ਸਰਕਾਰ ਨੂੰ ਨਵੇਂ ਸਿਰਿਓਂ ਇਹਨਾਂ ਨਾਲ ਗੱਲਬਾਤ ਚਲਾਉਣੀ ਚਾਹੀਦੀ ਹੈ। ਸਰਕਾਰ ਵੱਲੋਂ ਅਕਾਲੀਆਂ ਨੂੰ ਇਹ ਵੀ ਸਮਝਾਉਣਾ ਚਾਹੀਦਾ ਹੈ ਕਿ ਹਿੰਸਾ ਨਾਲ ਮਸਲਾ ਹੱਲ ਨਹੀਂ ਹੁੰਦਾ, ਸਗੋਂ ਹੋਰ ਵਿਗੜਦਾ ਹੈ। ਦਾ ਪਾਇਨੀਅਰ ਲਖਨਊ ਨੇ ਲਿਖਿਆ ਕਿ ਸਿੱਖਾਂ ਨੂੰ ਸਰਕਾਰ ਦੇ ਸਬਰ ਦੀ ਪ੍ਰਸ਼ੰਸਾ ਕਰਨੀ ਚਾਹੀਦੀ ਹੈ, ਜਿਸ ਨੇ ਅੱਤਵਾਦੀਆਂ ਦੇ ਭੜਕਾਉਣ ਦੇ ਬਾਵਜੂਦ ਸਿੱਖਾਂ ਦੇ ਧਾਰਮਿਕ ਮਸਲਿਆਂ ਵਿੱਚ ਦਖਲ ਨਹੀਂ ਦਿੱਤਾ। ਜਦੋਂ ਸਾਰੇ ਹੀਲੇ ਖਤਮ ਹੋ ਗਏ, ਉਦੋਂ ਹੀ ਸਰਕਾਰ ਨੇ ਸਖਤ ਐਕਸ਼ਨ ਲੈਣ ਦਾ ਫੈਸਲਾ ਕੀਤਾ, ਜਿਸ ਨੇ ਪੰਜਾਬ ਤੇ ਦੇਸ਼ ਨੂੰ ਬਚਾਇਆ। ਆਜ ਵਾਰਾਣਸੀ ਨੇ ਲਿਖਿਆ ਕਿ ਇਹ ਸੰਤੁਸ਼ਟੀ ਵਾਲੀ ਗੱਲ ਹੈ ਕਿ ਗੋਲਡਨ ਟੈਂਪਲ ਅੱਤਵਾਦੀਆਂ ਦੇ ਕਬਜ਼ੇ ਵਿੱਚੋਂ ਆਜ਼ਾਦ ਹੋ ਗਿਆ ਹੈ। ਵੱਖਵਾਦੀਆਂ ਨੇ ਪਵਿੱਤਰ ਥਾਂ ਨੂੰ ਕਿਲ੍ਹੇ ਵਿੱਚ ਬਦਲ ਦਿੱਤਾ ਸੀ, ਜਿਸ ਨੂੰ ਭਾਰਤੀ ਜਨਤਾ ਪਾਰਟੀ ਨੇ ਬੜੀ ਬਹਾਦਰੀ ਨਾਲ ਲੜ ਕੇ ਆਜ਼ਾਦ ਕਰਵਾਇਆ ਅਤੇ ਜਿਸ ਨੂੰ ਭਾਰਤੀ ਜਵਾਨਾਂ ਨੇ ਬੜੀ ਬਹਾਦਰੀ ਨਾਲ ਲੜ ਕੇ ਆਜ਼ਾਦ ਕਰਵਾਇਆ ਅਤੇ ਦੇਸ਼ ਦੀ ਏਕਤਾ ਨੂੰ ਕਾਇਮ ਰੱਖਿਆ। ਡੇਲੀ ਬੰਬੇ ਨੇ ਲਿਖਿਆ ਕਿ ਗੋਲਡਨ ਟੈਂਪਲ ਦੀ ਪਵਿੱਤਰਤਾ ਬਹਾਲ ਹੋ ਗਈ ਹੈ, ਅੱਤਵਾਦੀ ਮਾਰੇ ਜਾ ਚੁੱਕੇ ਹਨ ਜਾਂ ਫੜੇ ਗਏ ਹਨ। ਜੇ ਜਵਾਨ ਗੋਲਡਨ ਟੈਂਪਲ ਦੀ ਪਵਿੱਤਰਤਾ ਨੂੰ ਮੁੱਖ ਨਾ ਰੱਖਦੇ ਤਾਂ ਉਹਨਾਂ ਦੀ ਮੌਤ ਦਰ ਬਹੁਤ ਘੱਟ ਹੋਣੀ ਸੀ, ਪਰ ਉਹਨਾਂ ਨੇ ਆਪਣੀਆਂ ਜਾਨਾਂ ਦੀ ਪਰਵਾਹ ਨਾ ਕਰਕੇ ਗੋਲਡਨ ਟੈਂਪਲ ਦੀ ਪਵਿੱਤਰਤਾ ਅਤੇ ਦੇਸ਼ ਦੀ ਏਕਤਾ ਨੂੰ ਬਰਕਰਾਰ ਰੱਖਿਆ। ਦੈਨਿਕ ਜਾਗਰਨ ਕਾਨਪੁਰ ਨੇ ਲਿਖਿਆ ਕਿ ਗੋਲਡਨ ਟੈਂਪਲ ਵਿੱਚ ਭਾਰਤੀ ਫੌਜਾਂ ਦੇ ਦਾਖਲੇ ਨਾਲ ਪਵਿੱਤਰਤਾ ਭੰਗ ਨਹੀਂ ਹੋਈ, ਸਗੋਂ ਬਚੀ ਹੈ, ਕਿਉਂਕਿ ਕਿਸੇ ਵੀ ਪੂਜਾ ਸਥਾਨ ਨੂੰ ਗੈਰ ਸਮਾਜੀ ਅਤੇ ਅਪਰਾਧੀਆਂ ਦਾ ਅੱਡਾ ਨਹੀਂ ਬਣਨ ਦਿੱਤਾ ਜਾ ਸਕਦਾ। ਸਿਆਸਤ ਹੈਦਰਾਬਾਦ ਨੇ ਦੇਸ਼ ਦੇ ਸਾਰੀਆਂ ਪਾਰਟੀਆਂ ਦੀ ਸਵੀਕ੍ਰਿਤੀ ਮਿਲੀ ਹੈ ਕਿ ਫੌਜੀ ਐਕਸ਼ਨ ਨੂੰ ਪੂਰੇ ਦੇਸ਼ ਅਤੇ ਸਾਰੀਆਂ ਪਾਰਟੀਆਂ ਦੀ ਸਵੀਕ੍ਰਿਤੀ ਮਿਲੀ ਹੈ। ਜੇ ਇਸ ਵਿੱਚ ਹੋਰ ਦੇਰ ਕੀਤੀ ਜਾਂਦੀ ਤਾਂ ਇਸ ਦੀ ਕੀਮਤ ਇਕੱਲੇ ਪੰਜਾਬ ਨੂੰ ਹੀ ਨਹੀਂ, ਸਾਰੇ ਦੇਸ਼ ਨੂੰ ਚੁਕਾਉਣੀ ਪੈਣੀ ਸੀ।
ਵੱਡੀਆਂ ਅਖਬਾਰਾਂ Times of India, Hindustan Times, Indian Express, the Tribune ਆਦਿ ਸਮੇਤ ਸਭ ਇੱਕੋ ਭਾਸ਼ਾ ਬੋਲ ਰਹੀਆਂ ਸਨ ਅਤੇ ਭਾਰਤੀ ਹਾਕਮਾਂ ਦਾ ਗੁਣਗਾਨ ਕਰ ਰਹੀਆਂ ਸਨ। ਇੱਕੋ ਇੱਕ ਅਖਬਾਰ ਨਿਊਜ਼ ਟਾਈਮ ਹੈਦਰਾਬਾਦ ਨੇ ਲਿਖਿਆ ਕਿ ਗੋਲਡਨ ਟੈਂਪਲ ਅਤੇ ਹੋਰ ਗੁਰਦੁਆਰਿਆਂ ਵਿੱਚ ਫੌਜ ਦੇ ਦਾਖਲੇ ਨਾਲ ਸਿੱਖ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ। ਭਾਵੇਂ ਸਾਡਾ ਦੇਸ਼ ਕਹੀ ਜਾਵੇ, ਪਰ ਸਿੱਖ ਭਿੰਡਰਾਂ ਵਾਲਿਆਂ ਨੂੰ ਅਪਰਾਧੀ ਮੰਨਣ ਲਈ ਤਿਆਰ ਨਹੀਂ। ਸਿੱਖ ਇਸ ਵਿੱਚ ਸਾਰਾ ਕਸੂਰ ਕੇਂਦਰ ਦਾ ਮੰਨਦੇ ਹਨ, ਜਿਸ ਨੇ ਹਾਲਾਤ ਨੂੰ ਵਿਗੜਨ ਵਿੱਚ ਵੱਡਾ ਯੋਗਦਾਨ ਪਾਇਆ। ਅਖਬਾਰ ਨੇ ਅੱਗੇ ਲਿਖਿਆ ਕਿ ਸੰਤ ਹਰਚੰਦ ਸਿੰਘ ਲੌਂਗੋਵਾਲ ਹੁਣ ਸਰਕਾਰ ਦੀ ਹਿਰਾਸਤ ਵਿੱਚ ਹੈ, ਇਸ ਲਈ ਮਸਲੇ ਦੇ ਹੱਲ ਲਈ ਗੱਲਬਾਤ ਚਲਾਉਣੀ ਚਾਹੀਦੀ ਹੈ। ਦੁਨੀਆ ਭਰ ਦੀਆਂ ਅਖਬਾਰਾਂ ਵਿੱਚ ਵੀ ਲੇਖ ਲਿਖੇ ਗਏ, ਪਰ ਉਹਨਾਂ ਵਿੱਚੋਂ ਬਹੁਤੇ ਭਾਰਤੀ ਹਵਾਲੇ ਨਾਲ ਹੀ ਲਿਖੇ ਗਏ, ਕਿਉਂਕਿ ਉਹਨਾਂ ਅਖਬਾਰਾਂ ਦੇ ਪੱਤਰਕਾਰ ਭਾਰਤੀ ਹੀ ਸਨ ਅਤੇ ਉਹ ਸਾਰੇ ਭਾਰਤੀ ਖਬਰ ਏਜੰਸੀਆਂ 'ਤੇ ਨਿਰਭਰ ਸਨ। ਸੱਚਾਈ ਜਾਣਨ ਬਾਰੇ ਉਹਨਾਂ ਵੀ ਕੋਈ ਤਰੱਦਦ ਨਾ ਕੀਤਾ, ਨਾ ਉਦੋਂ ਅਤੇ ਨਾ ਹੀ ਬਾਅਦ ਵਿੱਚ, ਭਾਵੇਂ ਕਿ ਮੇਰੇ ਵਰਗੇ ਸੈਂਕੜੇ ਚਸ਼ਮਦੀਦ ਅਜੇ ਜਿੰਦਾ ਹਨ ਅਤੇ ਸੱਚਾਈ ਦੱਸ ਸਕਦੇ ਹਨ। ਕੇਵਲ ਵਿਲੀਅਮ ਸਟੀਵਨ ਨੇ 19 ਜੂਨ ਦੀ ਨਿਊਯਾਰਕ ਟਾਈਮਜ਼ ਵਿੱਚ ਲੇਖ ਲਿਖ ਕੇ ਕੁਝ ਸਵਾਲ ਜ਼ਰੂਰ ਉਠਾਏ, ਜਿਵੇਂ ਕਿ ਗ੍ਰਹਿ ਮੰਤਰਾਲੇ ਵੱਲੋਂ ਐਡੇ ਵੱਡੇ ਆਪਰੇਸ਼ਨ ਦੀ ਪ੍ਰੈਸ ਕਾਨਫਰੰਸ ਇੱਕ ਹਫ਼ਤੇ ਬਾਅਦ ਕਿਉਂ ਕੀਤੀ ਗਈ? ਪ੍ਰੈਸ ਕਾਨਫਰੰਸ ਦੌਰਾਨ ਬਹੁ ਚਰਚਿਤ ਵਿਦੇਸ਼ੀ ਹੱਥ ਦੇ ਸਬੂਤ ਕਿਉਂ ਨਹੀਂ ਪੇਸ਼ ਕੀਤੇ ਗਏ? ਭਿੰਡਰਾਂ ਵਾਲਿਆਂ ਦਾ ਪੱਖ ਕਿਉਂ ਨਹੀਂ ਲਿਆ ਗਿਆ? ਉਸ ਪੱਤਰਕਾਰ ਨੇ ਭਾਰਤੀ ਹਸਤੀਆਂ ਦੇ ਹਵਾਲੇ ਨਾਲ ਸਿੱਧ ਕੀਤਾ ਕਿ ਭਿੰਡਰਾਂ ਵਾਲਿਆਂ ਦੀ ਮੰਗ ਖਾਲਿਸਤਾਨ ਨਹੀਂ, ਭਾਰਤੀ ਸੰਵਿਧਾਨ ਅੰਦਰ ਵੱਧ ਅਧਿਕਾਰਾਂ ਦੀ ਮੰਗ ਸੀ। ਇੱਥੋਂ ਤੱਕ ਕਿ ਪਾਕਿਸਤਾਨ ਦੀਆਂ ਅਖਬਾਰਾਂ ਵਿੱਚ ਵੀ ਇੰਦਰਾ ਗਾਂਧੀ ਦੇ ਫੌਜੀ ਹਮਲੇ ਦਾ ਗੁਣਗਾਨ ਕੀਤਾ ਗਿਆ। ਪਾਕਿਸਤਾਨੀ ਉਰਦੂ ਅਖਬਾਰ ਨਵਾਏ ਵਕਤ ਨੇ ਲਿਖਿਆ ਕਿ ਜੇ ਇੰਦਰਾ ਗਾਂਧੀ ਫੌਜੀ ਹਮਲਾ ਨਾ ਕਰਦੀ ਤਾਂ ਇਤਿਹਾਸ ਵਿੱਚ ਸਿੱਖਾਂ ਨੇ ਗਰੀਬਾਂ ਦੇ ਹਮਦਰਦਾਂ ਦੀ ਬਜਾਏ ਮਾਸੂਮਾਂ ਦੇ ਕਾਤਲ ਵਜੋਂ ਜਾਣੇ ਜਾਣਾ ਸੀ। ਅਖਬਾਰ ਨੇ ਸਿੱਖ ਅਤੇ ਇੰਦਰਾ ਗਾਂਧੀ ਟਾਈਟਲ ਹੇਠ ਲਿਖੇ ਐਡੀਟੋਰੀਅਲ ਵਿੱਚ ਕਿਹਾ ਕਿ ਜੇ ਸਰਕਾਰ ਇਹਨਾਂ ਅੱਤਵਾਦੀ ਗਰੁੱਪਾਂ ਤੋਂ ਪੰਜਾਬ ਨੂੰ ਬਚਾਉਣ ਅਤੇ ਸ਼ਾਂਤੀ ਸਥਾਪਿਤ ਕਰਨ ਲਈ ਇਹ ਸਖਤ ਕਦਮ ਨਾ ਉਠਾਉਂਦੀ ਤਾਂ ਲੋਕਾਂ ਨੇ ਕਾਨੂੰਨ ਦੇ ਰਾਜ ਵਿੱਚੋਂ ਆਪਣਾ ਵਿਸ਼ਵਾਸ ਗੁਆ ਦੇਣਾ ਸੀ। ਪੰਜਾਬ ਦੇ ਲੋਕਾਂ ਨੂੰ ਅੱਤਵਾਦੀਆਂ ਤੋਂ ਬਚਾਉਣ ਲਈ ਇੰਦਰਾ ਗਾਂਧੀ ਦਾ ਧੰਨਵਾਦੀ ਹੋਣਾ ਚਾਹੀਦਾ ਹੈ। ਲੇਖਕ ਮਲਿਕ ਗੁਲਾਮ ਨਬੀ ਨੇ ਲਿਖਿਆ ਕਿ ਜੇ ਸਰਕਾਰ ਇਹ ਕਦਮ ਨਾ ਚੁੱਕਦੀ ਤਾਂ ਅੱਤਵਾਦੀ ਆਪਣੇ ਗੰਦੇ ਮਨਸੂਬਿਆਂ ਲਈ ਹਰਿਮੰਦਰ ਸਾਹਿਬ ਨੂੰ ਵੀ ਨਸ਼ਟ ਕਰ ਸਕਦੇ ਸਨ। ਲੇਖਕ ਨੇ ਇੰਦਰਾ ਗਾਂਧੀ ਦੇ ਸੋਹਲੇ ਗਾਉਂਦਿਆਂ ਇੱਥੋਂ ਤੱਕ ਕਹਿ ਦਿੱਤਾ ਕਿ ਭਾਵੇਂ ਕੋਈ ਮੇਰੇ ਨਾਲ ਸਹਿਮਤ ਹੋਵੇ ਜਾਂ ਨਾ, ਪਰ ਮੈਂ ਕਹਾਂਗਾ ਕਿ ਇੰਦਰਾ ਗਾਂਧੀ ਭਾਰਤ ਦਾ ਕੀਮਤੀ ਹੀਰਾ ਹੈ। ਉਹ ਇਹ ਸਿਰਫ ਹਾਰੇ ਹੋਏ ਸਿੱਖਾਂ ਨੂੰ ਚਿੜਾਉਣ ਲਈ ਨਹੀਂ ਕਹਿ ਰਿਹਾ ਸੀ, ਬਲਕਿ ਇਹ ਉਸੇ ਨੀਤੀ ਦਾ ਹਿੱਸਾ ਸੀ ਜਿਸ ਤਹਿਤ ਪਾਕਿਸਤਾਨ ਇਸ ਲੜਾਈ ਵਿੱਚ ਭਾਰਤ ਸਟੇਟ ਦੀ ਮਦਦ ਕਰ ਰਿਹਾ ਸੀ। ਇਰਾਨ ਤੋਂ ਛਪਣ ਵਾਲੇ ਇਸਲਾਮਿਕ ਰਿਪਬਲਿਕ ਪਾਰਟੀ ਦੀ ਮਾਲਕੀ ਵਾਲੇ ਜਮਹੂਰੀਏ ਇਸਲਾਮੀ ਅਖਬਾਰ ਨੇ ਕਿਹਾ, ਪੰਜਾਬ ਦੇ ਦਹਿਸ਼ਤਗਰਦਾਂ ਨੇ ਆਪਣੇ ਉਹਨਾਂ ਉਦੇਸ਼ਾਂ ਨੂੰ ਪ੍ਰਾਪਤ ਕਰਨ ਦੇ ਯਤਨਾਂ ਵਿੱਚ, ਜੋ ਭਾਰਤ ਦੀ ਵੰਡ ਅਤੇ ਪੰਜਾਬ ਨੂੰ ਮੁੱਖ ਭੂਮੀ ਤੋਂ ਵੱਖ ਕਰਨ ਦਾ ਕਾਰਨ ਬਣਨਾ ਸੀ, ਗੁਆਂਢੀ ਦੇਸ਼ਾਂ ਤੋਂ ਵਿੱਤੀ ਅਤੇ ਹਥਿਆਰਬੰਦ ਸਹਾਇਤਾ ਲਈ। ਇਸ ਨਾਲ ਵੱਖਵਾਦੀ ਅਤੇ ਨਸਲੀ ਰੁਝਾਨਾਂ ਨੂੰ ਹੋਰ ਮਜ਼ਬੂਤੀ ਮਿਲੀ। ਅਖਬਾਰ ਨੇ ਕਿਹਾ ਕਿ ਕੇਂਦਰ ਸਰਕਾਰ ਸਿੱਖਾਂ ਦੀਆਂ ਧਾਰਮਿਕ ਮੰਗਾਂ ਮੰਨਣ ਲਈ ਸਹਿਮਤ ਹੋ ਗਈ ਸੀ, ਪਰ ਵੱਖਵਾਦੀ ਰੁਝਾਨਾਂ ਅੱਗੇ ਸਮਰਪਣ ਨਹੀਂ ਕਰ ਸਕੀ। ਸੋ 9 ਜੂਨ ਦੇ ਟਾਈਟਲ ਹੇਠ ਇਹਦੇ ਵਿੱਚ ਪੂਰਾ ਵਰਤਾਂਤ ਹੈ ਕਿ ਅਟੈਕ ਜੋ ਸ੍ਰੀ ਹਰਿਮੰਦਰ ਸਾਹਿਬ ਤੇ ਹੋਇਆ, ਉਹਦੇ ਬਾਰੇ ਕਿਸ ਤਰ੍ਹਾਂ ਦੇ ਪ੍ਰਤੀਕਰਮ ਸਨ। ਬਹੁਤਾ ਜਿਹੜਾ ਮੀਡੀਆ ਸੀ, ਉਹਨੇ ਇੰਦਰਾ ਗਾਂਧੀ ਦੇ ਸੋਹਲੇ ਗਾਏ, ਕੇਵਲ ਇੱਕ ਅਖਬਾਰ ਨੂੰ ਛੱਡ ਕੇ। ਪਾਕਿਸਤਾਨ ਦੇ ਅਖਬਾਰਾਂ ਵਿੱਚ ਵੀ ਇੰਦਰਾ ਗਾਂਧੀ ਦੇ ਪੱਖ ਵਿੱਚ ਲੇਖ ਲਿਖੇ ਗਏ। ਸੋ ਇੱਕ ਤਰ੍ਹਾਂ ਨਾਲ ਕਹਿ ਸਕਦੇ ਹਾਂ ਕਿ ਸਿੱਖਾਂ ਨੂੰ ਬਦਨਾਮ ਕਰਨ ਦੀ ਹਰ ਕਿਸੇ ਨੇ ਕੋਸ਼ਿਸ਼ ਕੀਤੀ। ਅਗਲਾ ਹਿੱਸਾ 10 ਜੂਨ ਦਾ ਆਪਾਂ ਅਗਲੇ ਭਾਗ ਵਿੱਚ ਕਵਰ ਕਰਾਂਗੇ। ਫਿਲਹਾਲ ਦਿਓ ਆਗਿਆ।